ਜੱਜ ਸਾਹਿਬਾ ਗੁਰਮੀਤ ਕੌਰ ਅੱਜ ਸਵੇਰੇ ਸਵੇਰੇ ਆਪਣੀ ਲੜਕੀ ਦੇ ਨਾਲ, ਆਪਣੀ ਬੇਟੀ ਪ੍ਰੀਤੀ ਦੇ ਨਾਲ ਚਾਹ ਪੀ ਰਹੀ ਹੈ। ਦੋਸਤੋ, ਇੰਨੇ ਦੇ ਵਿਚਕਾਰ ਪ੍ਰੀਤੀ ਚਾਹ ਬਣਾ ਕੇ ਲਿਆਂਦੀ ਹੈ ਅਤੇ ਆ ਕੇ ਆਪਣੀ ਮੰਮੀ ਦੇ ਕੋਲ ਆਰਾਮ ਦੇ ਨਾਲ ਬੈਠ ਜਾਂਦੀ ਹੈ। ਆਖਦੀ ਹੈ, ਮੰਮੀ, ਮੈਂ ਤੁਹਾਡੇ ਨਾਲ ਇੱਕ ਬੜੀ ਹੀ ਜ਼ਰੂਰੀ ਗੱਲ ਕਰਨੀ ਹੈ। ਅੱਗੋਂ ਗੁਰਮੀਤ ਕੌਰ ਆਖਦੀ, ਕੋਈ ਗੱਲ ਨਹੀਂ ਬੇਟਾ, ਕਰੋ, ਮੈਂ ਹਾਲੇ ਫ੍ਰੀ ਹਾਂ, ਹਾਲੇ ਵਿਹਲੀ ਹਾਂ, ਤੁਸੀਂ ਮੇਰੇ ਨਾਲ ਇਸ ਸਮੇਂ ਕੋਈ ਵੀ ਗੱਲ ਕਰ ਸਕਦੇ ਹੋ, ਪਰ ਥੋੜਾ ਜਲਦੀ ਕਰਨਾ, ਵਕੀਲ ਸਾਹਿਬ ਆਂਦੇ ਹੋਣਗੇ ਜਿਨ੍ਹਾਂ ਨੇ ਮੈਨੂੰ ਕੋਈ ਕੇਸ ਸਮਝਾਉਣਾ ਹੈ ਅਤੇ ਕੋਈ ਗੱਲ ਮੇਰੇ ਨਾਲ ਕਰਨੀ ਹੈ। ਦੋਸਤੋ, ਇੰਨੇ ਦੇ ਵਿਚਕਾਰ ਹੀ ਪ੍ਰੀਤੀ ਉਹ ਗੱਲ ਦੱਸਦੀ ਹੈ ਜਿਸ ਦਾ ਗੁਰਮੀਤ ਕੌਰ ਨੂੰ ਸ਼ਾਇਦ ਲੰਬੇ ਸਮੇਂ ਤੋਂ ਇੰਤਜ਼ਾਰ ਹੈ। ਗੁਰਮੀਤ ਕੌਰ ਇਹ ਸੁਣ ਕੇ ਬੜਾ ਹੀ ਖੁਸ਼ ਹੋ ਜਾਂਦੀ ਹੈ, ਬੜਾ ਹੀ ਉਸਦੇ ਚਿਹਰੇ ਤੇ ਨੂਰ ਆ ਜਾਂਦਾ ਹੈ, ਖਿੜ ਜਾਂਦੀ ਹੈ। ਜਦੋਂ ਪ੍ਰੀਤੀ ਆਖਦੀ ਹੈ ਵੀ ਮੈਂ ਕਿਸੇ ਮੁੰਡੇ ਨੂੰ ਪਸੰਦ ਕਰਦੀ ਹਾਂ, ਉਸਨੇ ਮੈਨੂੰ ਵਿਆਹ ਦੇ ਲਈ ਪ੍ਰਪੋਜ਼ ਕੀਤਾ ਹੈ ਅਤੇ ਅਸੀਂ ਬੜੇ ਲੰਬੇ ਸਮੇਂ ਤੋਂ ਨਾਲ ਹਾਂ, ਤੁਸੀਂ ਮੇਰੇ ਤੇ ਯਕੀਨ ਕਰੋ, ਬੜਾ ਚੰਗਾ ਮੁੰਡਾ ਹੈ ਸੰਦੀਪ, ਮੇਰੇ ਨਾਲ ਪੜ੍ਹਦਾ ਸੀ ਅਤੇ ਹੁਣ ਇੱਕ ਬੜੀ ਵਧੀਆ ਜੌਬ ਕਰਦਾ ਹੈ, ਬੜੀ ਵਧੀਆ ਕਮਾਈ ਹੈ ਉਸਦੀ, ਚੰਗੀ ਕੰਪਨੀ ਦੇ ਵਿੱਚ ਲੱਗਿਆ ਹੋਇਆ ਹੈ। ਅੱਗੋਂ ਫੋਟੋ ਦਿਖਾਣ ਹੀ ਵਾਲੀ ਸੀ, ਇੰਨੇ ਦੇ ਵਿੱਚ ਹੀ ਗੁਰਮੀਤ ਕੌਰ ਬੋਲਦੀ ਹੈ, ਬੇਟਾ, ਮੈਨੂੰ ਤੇਰੇ ਤੇ ਭਰੋਸਾ ਹੈ, ਮੈਂ ਵੀ ਪੜ੍ਹੀ ਲਿਖੀ ਹਾਂ, ਜੱਜ ਹਾਂ ਅਤੇ ਉੱਚੇ ਵਿਚਾਰਾਂ ਵਾਲੀ ਹਾਂ, ਮੈਂ ਉਹਨਾਂ ਵਰਗੀ ਨਹੀਂ ਜੋ ਬਿਲਕੁਲ ਪੁਰਾਣੇ ਵਿਚਾਰਾਂ ਤੇ ਚੱਲਦੇ ਹਨ, ਪੁਰਾਣੀਆਂ ਗੱਲਾਂ ਨੂੰ ਮੰਨਦੇ ਹਨ। ਮੈਨੂੰ ਤੇਰੇ ਤੇ ਭਰੋਸਾ ਹੈ, ਤੂੰ ਸਮਝਦਾਰ ਹੈ, ਜੋ ਵੀ ਤੂੰ ਆਪਣੀ ਜ਼ਿੰਦਗੀ ਬਾਰੇ ਫੈਸਲਾ ਲਵੇਂਗੀ ਮੈਨੂੰ ਮਨਜ਼ੂਰ ਹੈ, ਮੈਂ ਤੇਰੀ ਜ਼ਿੰਦਗੀ ਦੇ ਵਿੱਚ ਰੋੜਾ ਨਹੀਂ ਬਣਨਾ ਚਾਹੁੰਦੀ। ਕੋਈ ਗੱਲ ਨਹੀਂ ਬੇਟਾ, ਤੂੰ ਇਸ ਦੇ ਨਾਲ ਵਿਆਹ ਕਰ ਸਕਦੀ ਹੈ। ਹਾਲੇ ਪ੍ਰੀਤੀ ਫੋਟੋ ਆਪਣੇ ਪਰਸ ਦੇ ਵਿੱਚੋਂ ਕੱਢ ਕੇ ਦਿਖਾਉਣ ਵਾਲੀ ਸੀ, ਇੰਨੇ ਦੇ ਵਿਚਕਾਰ ਉਹ ਵਕੀਲ ਸਾਹਿਬ ਅਤੇ ਬਾਕੀ ਜਣੇ ਆ ਜਾਂਦੇ ਹਨ। ਪ੍ਰੀਤੀ ਥੋੜਾ ਸਾਈਡ ਤੇ ਹੋ ਜਾਂਦੀ ਹੈ, ਸੋਚਦੀ ਹੈ ਬਾਅਦ ਦੇ ਵਿੱਚ ਕਰਾਂਗੇ। ਗੁਰਮੀਤ ਕੌਰ ਇਸ਼ਾਰਿਆਂ ਨਾਲ ਕਹਿੰਦੀ ਹੈ, ਕੋਈ ਗੱਲ ਨਹੀਂ, ਤੁਸੀਂ ਮੁੰਡੇ ਨੂੰ ਲੈ ਆਓ, ਆਪਾਂ ਉਸ ਦੇ ਨਾਲ ਬਾਅਦ ਦੇ ਵਿੱਚ ਮਿਲਾਂਗੇ। ਲੇਕਿਨ ਕਿਉਂਕਿ ਬਿਜੀ ਬਹੁਤ ਹੈ, ਜ਼ਿੰਦਗੀ ਦੇ ਵਿੱਚ ਇੰਨੇ ਸਾਰੇ ਕੰਮ ਹਨ, ਇੰਨਾ ਸਭ ਕੁਝ ਕਰਨਾ ਹੈ ਅਤੇ ਉਹ ਸਮਾਂ ਨਹੀਂ ਮਿਲ ਪਾਉਂਦਾ ਆਪਣੇ ਹੋਣ ਵਾਲੇ ਜਵਾਈ ਨੂੰ ਮਿਲ ਪਾਵੇ, ਉਸ ਨੂੰ ਦੇਖ ਪਾਵੇ। ਪ੍ਰੀਤੀ ਦੇ ਘਰ ਦੇ ਵਿੱਚ ਕੋਈ ਪਿਤਾ ਨਹੀਂ ਹੈ, ਨਾ ਹੀ ਕੋਈ ਭਰਾ ਹੈ, ਬਸ ਉਹ ਆਪਣੀ ਮਾਤਾ ਦੇ ਨਾਲ ਚੰਡੀਗੜ੍ਹ ਦੇ ਪੌਰਸ਼ ਇਲਾਕੇ ਦੇ ਵਿੱਚ ਰਹਿੰਦੀ ਹੈ ਅਤੇ ਉੱਥੇ ਹੀ ਰਹਿ ਕੇ ਕੋਲ ਇੱਕ ਕਾਲਜ ਦੇ ਵਿੱਚ ਆਪਣੀ ਪੜ੍ਹਾਈ ਕਰਦੀ ਸੀ। ਦੋਸਤੋ, ਅਤੇ ਚਲੋ ਸਮਾਂ ਬੀਤਦਾ ਜਾਂਦਾ ਹੈ, ਗੁਰਮੀਤ ਕੌਰ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਹੈ ਅਤੇ ਵਿਆਹ ਦੇ ਕਰਕੇ ਤਿੰਨ ਛੁੱਟੀਆਂ ਲੈ ਲੈਂਦੀ ਹੈ। ਦੋਸਤੋ, ਵਿਆਹ ਦੀ ਤਾਰੀਖ ਆ ਚੁੱਕੀ ਹੈ। ਵਿਆਹ ਵਾਸਤੇ ਇੱਕ ਬਹੁਤ ਸੋਹਣਾ, ਬਹੁਤ ਵਧੀਆ ਮਹਿੰਗਾ ਮੈਰਿਜ ਪੈਲੇਸ ਬੁੱਕ ਕੀਤਾ ਜਾਂਦਾ ਹੈ। ਦੋਸਤੋ, ਉਸ ਦੇ ਵਿੱਚ ਬਰਾਤ ਆਣੀ ਹੈ, ਸਭ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਹਨ, ਅੱਜ ਵਿਆਹ ਹੋਣਾ ਹੈ ਅਤੇ ਪ੍ਰੀਤੀ ਪਾਰਲਰ ਦੇ ਵਿੱਚ ਤਿਆਰ ਹੋਣ ਗਈ ਹੈ। ਇਧਰੋਂ ਮੁੰਡੇ ਵਾਲੇ ਬਰਾਤ ਲੈ ਕੇ ਆ ਜਾਂਦੇ ਹਨ ਪੈਲੇਸ ਦੇ ਵਿੱਚ। ਇਧਰੋਂ ਗੁਰਮੀਤ ਕੌਰ ਆਪਣੇ ਸਗੀ ਸੰਬੰਧੀਆਂ, ਰਿਸ਼ਤੇਦਾਰਾਂ ਦੇ ਨਾਲ ਤਿਆਰ ਖੜੀ ਹੈ ਅਤੇ ਪ੍ਰੀਤੀ ਦੀਆਂ ਸਹੇਲੀਆਂ ਅੱਗੇ ਰੀਬਨ ਕਟਾਈ ਦੀ ਰਸਮ ਵਾਸਤੇ ਉੱਥੇ ਹਨ। ਦੋਸਤੋ, ਜਿਵੇਂ ਹੀ ਰੀਬਨ ਕਟਾਈ ਦੀ ਰਸਮ ਵਾਸਤੇ ਮੁੰਡਾ ਸੰਦੀਪ ਆਪਣਾ ਸਿਹਰਾ ਉੱਪਰ ਕਰਦਾ ਹੈ, ਉਹ ਆਪਣਾ ਚਿਹਰਾ ਸਭ ਨੂੰ ਦਿਖਾਉਂਦਾ ਹੈ। ਇੰਨੇ ਦੇ ਵਿਚਕਾਰ ਜਿੱਥੇ ਸਭ ਲੋਕ ਖੁਸ਼ੀ ਮਨਾ ਰਹੇ ਹਨ, ਉੱਥੇ ਹੀ ਗੁਰਮੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਉੱਥੇ ਹੀ ਧਰਾਸ਼ਾਹੀ ਹੋ ਕੇ ਡਿੱਗ ਪੈਂਦੀ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਇੱਥੇ ਮੇਰੇ ਨਾਲ ਕੀ ਭਾਣਾ ਵਾਪਰ ਚੁੱਕਿਆ ਹੈ। ਇਹ ਤਾਂ ਉਹੀ ਇਨਸਾਨ ਨਹੀਂ ਜਿਸ ਨੂੰ ਮੈਂ ਠੀਕ ਪੰਦਰਾਂ ਵੀਹ ਦਿਨ ਪਹਿਲਾਂ ਫਾਂਸੀ ਦੀ ਸਜ਼ਾ ਸੁਣਾਈ ਹੈ। ਅੱਜ ਤੋਂ ਤਿੰਨ ਦਿਨ ਬਾਅਦ ਇਸ ਨੂੰ ਫਾਂਸੀ ਹੋਣੀ ਹੈ। ਭਲਾ ਮੈਂ ਆਪਣੇ ਹੋਣ ਵਾਲੇ ਜਵਾਈ ਨੂੰ ਕਿਵੇਂ ਨਹੀਂ ਪਛਾਣ ਸਕੀ ਅਤੇ ਇਹ ਰਿਸ਼ਤਾ ਕਿਵੇਂ ਹੋਣ ਜਾ ਰਿਹਾ ਹੈ? ਉਸ ਤੋਂ ਬਾਅਦ ਗੁਰਮੀਤ ਕੌਰ ਜੱਜ ਸਾਹਿਬਾ ਜੋ ਕਰਦੀ ਹੈ, ਉੱਥੇ ਜੋ ਜੋ ਹੁੰਦਾ ਹੈ, ਉਹ ਨਾ ਤਾਂ ਕਦੇ ਨੇ ਕਿਸੇ ਨੇ ਸੁਣਿਆ ਹੋਣਾ, ਨਾ ਹੀ ਕਦੇ ਕਿਸੇ ਨੇ ਦੇਖਿਆ ਹੋਣਾ। ਦੋਸਤੋ, ਅਜਿਹੀ ਕਹਾਣੀ, ਅਜਿਹੀ ਘਟਨਾ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਵੀ ਸੁਣ ਕੇ ਹੋ ਜਾਓਗੇ ਹੈਰਾਨ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਕੋਈ ਸਮਾਂ ਗਵਾਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਸੰਦੀਪ ਅਤੇ ਪ੍ਰੀਤੀ ਇੱਕ ਦੂਜੇ ਨੂੰ ਪਿਆਰ ਕਰਦੇ ਹਨ। ਕਾਲਜ ਦੇ ਸਮੇਂ ਤੋਂ ਹੀ ਇੱਕ ਦੂਜੇ ਦੇ ਨਾਲ ਹਨ ਅਤੇ ਚੰਡੀਗੜ੍ਹ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਹਨ, ਕੈਫਿਆਂ ਦੇ ਵਿੱਚ ਜਾਂਦੇ ਹਨ। ਸੰਦੀਪ ਪੜ੍ਹਿਆ ਲਿਖਿਆ ਮੁੰਡਾ ਹੈ, ਪੜ੍ਹਨ ਵਾਲਾ ਹੈ, ਸਮਝਦਾਰ ਹੈ ਅਤੇ ਆਪਣੀ ਪੜ੍ਹਾਈ ਦੇ ਵਿੱਚ ਜ਼ੋਰ ਲਗਾਉਂਦਾ ਹੈ। ਇਧਰੋਂ ਪ੍ਰੀਤੀ ਵੀ ਜੱਜ ਦੀ ਕੁੜੀ ਹੈ, ਉਹ ਵੀ ਪੜ੍ਹੀ ਲਿਖੀ ਹੈ, ਉਹ ਵੀ ਆਪਣੇ ਮਾਤਾ ਵਾਂਗ ਜੱਜ ਬਣਨਾ ਚਾਹੁੰਦੀ ਹੈ। ਅੱਗੇ ਉਹ ਲਾਅ ਦੀ ਪੜ੍ਹਾਈ ਕਰਨ ਲੱਗ ਜਾਂਦੀ ਹੈ। ਇਧਰੋਂ ਸੰਦੀਪ ਆਪਣੀ ਡਿਗਰੀ ਬੇਸ ਤੇ, ਆਪਣੀ ਪੜ੍ਹਾਈ ਬੇਸ ਤੇ ਇੱਕ ਵਧੀਆ ਨੌਕਰੀ ਫੜ ਲੈਂਦਾ ਹੈ। ਚੰਗੀ ਕੰਪਨੀ ਦੇ ਵਿੱਚ ਉਸ ਨੂੰ ਮੋਟੀ ਸੈਲਰੀ ਵਾਲੀ ਨੌਕਰੀ ਚੰਡੀਗੜ੍ਹ ਦੇ ਵਿੱਚ ਹੀ ਮਿਲ ਜਾਂਦੀ ਹੈ। ਦੋਸਤੋ, ਸੰਦੀਪ ਨਾਲ ਨਾਲ ਆਪਣੀ ਪੜ੍ਹਾਈ ਜਾਰੀ ਰੱਖਦਾ ਹੈ, ਨਾਲ ਹੀ ਪ੍ਰੀਤੀ ਨੂੰ ਆਖ ਦਿੰਦਾ ਹੈ ਵੀ ਹੁਣ ਮੈਂ ਸੈਟਲ ਹਾਂ, ਤੂੰ ਵਿਆਹ ਤੋਂ ਬਾਅਦ ਵੀ ਤਾਂ ਲਾਅ ਦੀ ਪੜ੍ਹਾਈ ਕਰ ਸਕਦੀ ਹੈ, ਕੋਈ ਗੱਲ ਨਹੀਂ, ਆਪਾਂ ਵਿਆਹ ਕਰ ਲੈਂਦੇ ਹਾਂ ਅਤੇ ਬਾਅਦ ਦੇ ਵਿੱਚ ਤੂੰ ਆਪਣੀ ਪੜ੍ਹਾਈ ਕਰੀ ਰੱਖੀ, ਮੈਂ ਆਪਣੀ ਨੌਕਰੀ ਕਰੀ ਰੱਖਾਂਗਾ, ਵਧੀਆ ਆਪਣੀ ਜਮੀ ਰਹੇਗੀ, ਵਧੀਆ ਆਪਣਾ ਸਾਰਾ ਕੁਝ ਚੱਲਦਾ ਰਹੇਗਾ। ਦੋਸਤੋ, ਸਭ ਕੁਝ ਠੀਕ ਚੱਲ ਰਿਹਾ ਹੈ। ਵਿਆਹ ਦੀ ਗੱਲ ਪ੍ਰੀਤੀ ਨੇ ਆਪਣੇ ਘਰ ਕਰ ਰੱਖੀ ਹੈ ਅਤੇ ਜੱਜ ਕਿਉਂਕਿ ਉੱਚੇ ਵਿਚਾਰਾਂ ਵਾਲੀ ਹੈ, ਮੰਨ ਗਈ ਹੈ ਅਤੇ ਮਿਲਣ ਦਾ ਸਮਾਂ ਦਿੱਤਾ ਹੈ। ਸੰਦੀਪ ਹਾਲੇ ਤਿਆਰੀਆਂ ਦੇ ਵਿੱਚ ਹੀ ਹੈ ਵੀ ਕਦੋਂ ਮੇਰੀ ਸੱਸ ਨੂੰ, ਮੇਰੀ ਹੋਣ ਵਾਲੀ ਸੱਸ ਨੂੰ, ਯਾਨੀ ਕਿ ਪ੍ਰੀਤੀ ਦੀ ਮਾਤਾ ਜੱਜ ਸਾਹਿਬਾਂ ਨੂੰ ਮਿਲਣਾ ਹੈ ਅਤੇ ਤਿਆਰ ਹੋ ਹੀ ਰਿਹਾ ਹੈ। ਇੰਨੇ ਦੇ ਵਿਚਕਾਰ ਇੱਕ ਰਾਤ ਤਕਰੀਬਨ ਗਿਆਰਾਂ ਕੁ ਵਜੇ ਉਸਦੇ ਦੋਸਤ ਵਿਕਰਮ ਦਾ ਉਸਨੂੰ ਫੋਨ ਆਉਂਦਾ ਹੈ। ਕਹਿ ਦਿੰਦਾ ਹੈ ਆਪਾਂ ਇੱਕ ਬੜੇ ਜ਼ਰੂਰੀ ਕੰਮ ਤੇ ਜਾਣਾ ਹੈ। ਵਿਕਰਮ ਉਸਦੇ ਨਾਲ ਹੀ ਕੰਮ ਕਰਦਾ ਹੈ ਅਤੇ ਉਸਦਾ ਚੰਗਾ ਦੋਸਤ ਹੈ। ਇਕੱਠਿਆਂ ਬੈਠ ਕੇ ਰੋਟੀ ਪਾਣੀ ਖਾਂਦੇ ਹਨ ਅਤੇ ਇਕੱਠਿਆਂ ਹੀ ਉਹਨਾਂ ਦਾ ਲਗਭਗ ਸਾਰਾ ਦਿਨ ਬੀਤਦਾ ਹੈ। ਦੋਸਤੋ, ਵਿਕਰਮ ਤੇ ਉਸ ਨੂੰ ਪੂਰਾ ਭਰੋਸਾ ਹੈ ਅਤੇ ਕਹਿ ਦਿੰਦਾ ਕੋਈ ਗੱਲ ਨਹੀਂ, ਜੇਕਰ ਇੰਨਾ ਹੀ ਜ਼ਰੂਰੀ ਕੰਮ ਹੈ ਮੈਂ ਆਉਂਦਾ ਹਾਂ। ਦੋਸਤੋ, ਗੱਡੀ ਦੇ ਵਿੱਚ ਬੈਠਦੇ ਹਨ ਦੋਵੇਂ, ਇੱਕੋ ਹੀ ਗੱਡੀ ਦੇ ਵਿੱਚ ਇੱਕ ਸੁਨਸਾਨ ਜਿਹੇ ਪੁਲ ਦੇ ਉੱਪਰ ਜਾ ਕੇ ਗੱਡੀ ਰੋਕ ਦਿੰਦੇ ਹਨ। ਵਿਕਰਮ ਆਖਦਾ ਹੈ, ਤੂੰ ਇੱਥੇ ਰੁਕ ਅਤੇ ਆਹ ਸੂਟਕੇਸ ਫੜ ਲੈ, ਮੈਂ ਇੱਥੇ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਆ ਜਾਵਾਂਗਾ। ਮੈਨੂੰ ਉਹ ਸਾਹਮਣੇ ਜਿਹੜੀ ਕੋਠੀ ਹੈ ਉਸ ਦੇ ਵਿੱਚ ਕੋਈ ਕੰਮ ਹੈ, ਤੂੰ ਇੱਥੇ ਰੁਕ, ਬਸ ਮੈਂ ਆਇਆ। ਦੋਸਤੋ, ਅਚਾਨਕ ਹੀ ਉਹ ਚਲਾ ਜਾਂਦਾ ਹੈ ਅਤੇ ਵਿਚਾਰਾ ਸੰਦੀਪ ਉੱਥੇ ਉਸ ਭਾਰੀ ਜਿਹੇ ਸੂਟਕੇਸ ਨੂੰ ਫੜ ਕੇ ਖੜਾ ਰਹਿੰਦਾ ਹੈ। ਸੋਚਦਾ ਹੈ, ਪਤਾ ਨਹੀਂ ਕੀ ਹੋਵੇਗਾ ਇਸ ਦੇ ਵਿੱਚ, ਇੰਨਾ ਭਾਰੀ ਸੂਟਕੇਸ ਹੈ, ਮੈਨੂੰ ਪਤਾ ਨਹੀਂ ਕਿਉਂ ਫੜਾ ਗਿਆ ਹੈ। ਲੇਕਿਨ ਚਲੋ ਆਪਣਾ ਫੋਨ ਚਲਾਉਣ ਲੱਗ ਜਾਂਦਾ ਹੈ, ਰੀਲਾਂ ਦੇਖਦਾ ਹੈ ਅਤੇ ਦੇਖਦਾ ਦੇਖਦਾ ਮਗਨ ਹੋ ਜਾਂਦਾ ਹੈ। ਦੋਸਤੋ, ਇੱਕ ਘੰਟਾ ਬੀਤ ਚੁੱਕਿਆ ਹੈ, ਡੇਢ ਘੰਟਾ ਬੀਤ ਜਾਂਦਾ ਹੈ ਅਤੇ ਆਪਣੇ ਦੋਸਤ ਨੂੰ ਵਾਰ-ਵਾਰ ਫੋਨ ਲਗਾ ਰਿਹਾ ਹੈ, ਫੋਨ ਨਹੀਂ ਚੱਕ ਰਿਹਾ। ਹੈਰਾਨ ਹੈ, ਪਰੇਸ਼ਾਨ ਹੈ, ਲੇਕਿਨ ਹੁਣ ਇਸ ਰਾਤ ਦੇ ਹਨੇਰੇ ਦੇ ਵਿੱਚ ਇੱਧਰ ਕੋਈ ਵੀ ਸਾਧਨ ਨਹੀਂ ਆ ਰਿਹਾ ਜਿਸ ਨੂੰ ਫੜ ਕੇ ਉਹ ਵਾਪਸ ਚਲਾ ਜਾਵੇ। ਸਿਵਾਏ ਵਿਕਰਮ ਦੇ ਇੰਤਜ਼ਾਰ ਕਰਨ ਦੇ ਉਸ ਕੋਲ ਹੋਰ ਕੋਈ ਚਾਰਾ ਨਹੀਂ ਹੈ। ਦੋਸਤੋ, ਬੜਾ ਲੰਬਾ ਸਮਾਂ ਬੀਤ ਚੁੱਕਿਆ ਹੈ, ਵਿਕਰਮ ਨਹੀਂ ਆਇਆ, ਕਮਾਲ ਦੀ ਗੱਲ ਹੈ। ਲੇਕਿਨ ਇਧਰੋਂ ਕੁਝ ਗੱਡੀਆਂ ਆ ਰਹੀਆਂ ਹਨ, ਦੂਰੋਂ ਪਤਾ ਨਹੀਂ ਲੱਗ ਰਿਹਾ ਕਿਸ ਚੀਜ਼ ਦੀਆਂ ਗੱਡੀਆਂ ਹਨ। ਦੋਸਤੋ, ਹੌਲੀ ਹੌਲੀ ਨੇੜੇ ਆਉਣ ਤੋਂ ਪਤਾ ਲੱਗਦਾ ਹੈ ਇਹ ਤਾਂ ਤਿੰਨ ਪੁਲਿਸ ਵਾਲੀਆਂ ਗੱਡੀਆਂ ਹਨ। ਕਮਾਲ ਦੀ ਗੱਲ ਹੈ, ਇੱਥੇ ਕਿਉਂ ਆਈਆਂ ਹਨ, ਮੈਂ ਅਜਿਹਾ ਕੀ ਕਰ ਦਿੱਤਾ ਹੈ? ਦੋਸਤੋ, ਅਚਾਨਕ ਹੀ ਇੱਕ ਪੁਲਿਸ ਵਾਲਾ ਅਚਾਨਕ ਸੰਦੀਪ ਤੇ ਟੁੱਟ ਪੈਂਦਾ ਹੈ, ਉਸ ਨੂੰ ਫੜ ਲੈਂਦਾ ਹੈ ਅਤੇ ਉਸ ਦੇ ਹੱਥਕੜੀ ਲਗਾ ਲੈਂਦਾ ਹੈ। ਹੈਰਾਨ ਹੈ, ਮੇਰੇ ਹੱਥਕੜੀ ਕਿਉਂ ਲਗਾ ਰਹੇ ਹੋ ਸਾਹਿਬ, ਮੈਂ ਅਜਿਹਾ ਕੀ ਕਰ ਦਿੱਤਾ ਹੈ? ਮੈਂ ਤਾਂ ਇੱਥੇ ਆਪਣੇ ਦੋਸਤ ਦਾ ਇੰਤਜ਼ਾਰ ਕਰ ਰਿਹਾ ਹਾਂ। ਪੁਲਿਸ ਵਾਲੇ ਆਖਦੇ ਹਨ, ਭੋਲਾ ਨਾ ਬਣ ਅਤੇ ਸਾਡੇ ਨਾਲ ਚੱਲ, ਤੂੰ ਬਹੁਤ ਵੱਡਾ ਅਪਰਾਧ ਕੀਤਾ ਹੈ, ਤੈਨੂੰ ਤਾਂ ਹੁਣ ਫਾਂਸੀ ਦੀ ਸਜ਼ਾ ਹੋਣੀ ਹੈ। ਫਾਂਸੀ ਦੀ ਸਜ਼ਾ ਸੁਣ ਕੇ ਸੰਦੀਪ ਵਿਚਾਰਾ ਹੈਰਾਨ ਹੈ, ਮੈਂ ਤਾਂ ਅਜਿਹਾ ਕੁਝ ਨਹੀਂ ਕੀਤਾ। ਇੱਕਦਮ ਪੁਲਿਸ ਵਾਲੇ ਕਹਿੰਦੇ ਹਨ, ਅੱਛਾ ਕੁਝ ਨਹੀਂ ਕੀਤਾ, ਫਿਰ ਆਹ ਦੱਸ ਸੂਟਕੇਸ ਦੇ ਵਿੱਚ ਕੀ ਹੈ? ਸੰਦੀਪ ਆਖਦਾ ਹੈ, ਇਹ ਤਾਂ ਮੇਰੇ ਦੋਸਤ ਵਿਕਰਮ ਨੂੰ ਪਤਾ ਹੈ। ਪੁਲਿਸ ਵਾਲੇ ਇੱਕ ਜ਼ੋਰ ਦੀ ਚਪੇਟ ਉਸ ਦੀ ਗੱਲ੍ਹ ਤੇ ਰੱਖ ਦਿੰਦੇ ਹਨ, ਕਹਿ ਦਿੰਦੇ ਹਨ, ਸਾਨੂੰ ਮੂਰਖ ਬਣਾਉਣਾ ਹੈ, ਸਾਨੂੰ ਬੇਵਕੂਫ ਸਮਝਦਾ ਹੈ, ਆਹ ਦੇਖ। ਇੱਕਦਮ ਸੂਟਕੇਸ ਖੋਲ੍ਹ ਕੇ ਸਾਹਮਣੇ ਰੱਖ ਦਿੰਦੇ ਹਨ। ਇੱਕਦਮ ਸੰਦੀਪ ਦੇ ਹੋਸ਼ ਉੱਡ ਜਾਂਦੇ ਹਨ, ਹੈਰਾਨ ਰਹਿ ਜਾਂਦਾ ਹੈ, ਇਹ ਤਾਂ ਲਾਸ਼ ਹੈ, ਉਹ ਵੀ ਮੇਰੀ ਦੋਸਤ ਅਤੇ ਸਾਡੇ ਨਾਲ ਕੰਮ ਕਰਨ ਵਾਲੀ ਸਿਮਰਨ ਦੀ। ਇਹ ਕਿਵੇਂ ਹੋ ਸਕਦਾ ਹੈ? ਇਸ ਨੂੰ ਕਿਹਨੇ ਮਾਰ ਦਿੱਤਾ ਹੈ ਅਤੇ ਸੂਟਕੇਸ ਦੇ ਵਿੱਚ ਕਿਵੇਂ ਆਈ? ਪੁਲਿਸ ਵਾਲੇ ਹੱਸ ਪੈਂਦੇ ਹਨ, ਬੇਵਕੂਫ ਬਣਾ ਰਿਹਾ ਹੈ, ਇਹ ਤੇਰੇ ਕੋਲ ਹੈ, ਦੇਖ ਤੇਰੇ ਉਂਗਲਾਂ ਦੇ ਨਿਸ਼ਾਨ ਇਸ ਤੇ ਹਨ, ਤੂੰ ਲਿਫਾਫੇ ਦੇ ਵਿੱਚ ਪਾਈ, ਤੂੰ ਇਸ ਦੇ ਨਾਲ ਬੁਰਾ ਕੰਮ ਕੀਤਾ, ਬਾਅਦ ਦੇ ਵਿੱਚ ਇਸ ਨਾਲ ਇਸ ਹਾਲਾਤ ਦੇ ਵਿੱਚ ਕਰਕੇ ਹੁਣ ਇੱਥੇ ਲਿਆਇਆ ਹੈ ਅਤੇ ਇੱਥੇ ਸੁੱਟਣ ਵਾਲਾ ਸੀ, ਅਸੀਂ ਤੈਨੂੰ ਰੰਗੇ ਹੱਥੀਂ ਫੜ ਲਿਆ ਹੈ। ਸੰਦੀਪ ਸਾਰੀ ਕਹਾਣੀ ਸੁਣ ਕੇ ਇੱਕਦਮ ਹੱਕਾ ਬੱਕਾ ਰਹਿ ਜਾਂਦਾ ਹੈ, ਅੱਗੇ ਕੁਝ ਬੋਲ ਨਹੀਂ ਪਾਉਂਦਾ। ਉਹ ਸਮਝ ਚੁੱਕਿਆ ਸੀ ਵਿਕਰਮ ਨੇ ਉਸ ਨੂੰ ਫਸਾਇਆ ਹੈ, ਲੇਕਿਨ ਪੁਲਿਸ ਤਾਂ ਸਬੂਤ ਮੰਗਦੀ ਹੈ, ਰੰਗੇ ਹੱਥੀਂ ਉਸ ਨੂੰ ਫੜਿਆ ਹੈ ਅਤੇ ਇਹ ਕੰਮ ਉਸ ਦੇ ਨਾਲ ਹੋ ਚੁੱਕਿਆ ਹੈ। ਦੋਸਤੋ, ਵਿਚਾਰਾ ਹੁਣ ਜੇਲ੍ਹ ਦੇ ਵਿੱਚ ਬੰਦ ਹੈ। ਅਚਾਨਕ ਹੀ ਉਸਦੇ ਦੋਸਤ, ਉਸਦੇ ਸਗੇ ਸੰਬੰਧੀ ਘਰ ਵਾਲੇ ਉਸਦੇ ਕੋਲ ਆਉਂਦੇ ਹਨ। ਸਾਰਿਆਂ ਨੂੰ ਆਖ ਦਿੰਦਾ ਹੈ ਵੀ ਪ੍ਰੀਤੀ ਨੂੰ ਅਜਿਹੀ ਕੋਈ ਗੱਲ ਨਹੀਂ ਦੱਸਣੀ, ਜਿਵੇਂ ਹੁੰਦਾ ਹੈ ਚੱਲਣ ਦੋ, ਆਪਾਂ ਵਿਆਹ ਤੋਂ ਬਾਅਦ ਅਜਿਹੀ ਗੱਲ ਕਰਾਂਗੇ, ਨਹੀਂ ਤਾਂ ਜੇਕਰ ਅਜਿਹੀ ਗੱਲ ਉਸ ਨੂੰ ਪਤਾ ਲੱਗੇ ਵਿਚਾਰੀ ਤੇ ਪਤਾ ਨਹੀਂ ਕੀ ਬੀਤੇਗਾ। ਹੁਣ ਥੋੜੇ ਦਿਨਾਂ ਨੂੰ ਸਾਡਾ ਵਿਆਹ ਹੈ ਅਤੇ ਜੇਕਰ ਅਜਿਹਾ ਕੰਮ ਉਸ ਨੂੰ ਪਤਾ ਲੱਗ ਗਿਆ, ਉਸ ਤਾਂ ਵਿਚਾਰੀ ਟੈਨਸ਼ਨਾਂ ਦੇ ਵਿੱਚ ਚਲੀ ਜਾਵੇਗੀ। ਬੜੇ ਲੰਬੇ ਸਮੇਂ ਬਾਅਦ ਖੁਸ਼ ਹੋਈ ਹੈ, ਮੈਂ ਨਹੀਂ ਚਾਹੁੰਦਾ ਉਸ ਦੀਆਂ ਖੁਸ਼ੀਆਂ ਮੇਰੇ ਕਰਕੇ ਚਲੀਆਂ ਜਾਣ। ਦੋਸਤੋ, ਉਹ ਮਨਾ ਕਰ ਦਿੰਦਾ ਹੈ। ਸਭ ਲੋਕ ਉਸ ਦੀ ਗੱਲ ਦਾ ਯਕੀਨ ਕਰਦੇ ਹਨ, ਕਹਿ ਦਿੰਦੇ ਹਨ ਕੋਈ ਗੱਲ ਨਹੀਂ, ਆਪਾਂ ਕੇਸ ਲੜਾਂਗੇ, ਢੰਗ ਤੋਂ ਢੰਗ ਦੇ ਵਕੀਲ ਕਰਾਂਗੇ। ਲੇਕਿਨ ਵਕੀਲ ਚਾਹੇ ਜਿੰਨਾ ਮਰਜ਼ੀ ਵੱਡਾ ਹੋਵੇ, ਕਾਨੂੰਨ ਤਾਂ ਸਬੂਤ ਭਾਲਦਾ ਹੈ। ਦੋਸਤੋ, ਤਰੀਕਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜੱਜ ਸਾਹਿਬਾ ਕੋਈ ਹੋਰ ਨਹੀਂ, ਉਹੀ ਗੁਰਮੀਤ ਕੌਰ ਹੈ ਜੋ ਕਿ ਉਸ ਦੀ ਹੋਣ ਵਾਲੀ ਸੱਸ ਹੈ। ਉਸ ਨੂੰ ਨਹੀਂ ਪਤਾ ਇਹ ਜੋ ਸਾਹਮਣੇ ਖੜਾ ਹੈ ਇਹ ਮੇਰਾ ਹੀ ਜਵਾਈ ਹੈ। ਦੋਸਤੋ, ਸੰਦੀਪ ਚਾਹੁੰਦਾ ਤਾਂ ਉਸ ਨੂੰ ਦੱਸ ਕੇ ਆਪਣੀ ਜ਼ਮਾਨਤ ਸੌਖੀ ਕਰ ਸਕਦਾ ਸੀ, ਆਪਣੇ ਆਪ ਨੂੰ ਬਰੀ ਸਾਬਤ ਕਰ ਸਕਦਾ ਸੀ, ਲੇਕਿਨ ਉਹ ਨਹੀਂ ਕਰਦਾ। ਉਸ ਨੂੰ ਯਕੀਨ ਹੈ ਆਪਣੇ ਆਪ ਤੇ ਵੀ ਜੇਕਰ ਮੈਂ ਕੁਝ ਨਹੀਂ ਕੀਤਾ ਮੈਨੂੰ ਕੁਝ ਨਹੀਂ ਹੋਣਾ। ਦੋਸਤੋ, ਡਰਦਾ ਮਾਰਾ ਆਪਣੀ ਸੱਸ ਨੂੰ ਕੁਝ ਨਹੀਂ ਦੱਸਦਾ ਵੀ ਕੀ ਪਤਾ ਇਹ ਰਿਸ਼ਤਾ ਨਾ ਕੈਂਸਲ ਕਰ ਦੇ, ਇਸ ਮੇਰੇ ਨਾਲ ਰਿਸ਼ਤਾ ਨਾ ਤੋੜ ਦੇ, ਹਾਲੇ ਕਿਹੜਾ ਮੈਂ ਜਵਾਈ ਬਣ ਚੁੱਕਿਆ ਹਾਂ, ਇਹ ਤਾਂ ਮੈਨੂੰ ਇਹ ਤਾਂ ਪ੍ਰੀਤੀ ਨੂੰ ਮੁਕਰਾ ਦੇਵੇਗੀ ਅਤੇ ਮੇਰੇ ਨਾਲ ਰਿਸ਼ਤਾ ਟੁੱਟ ਜਾਵੇਗਾ, ਮੇਰਾ ਵਿਆਹ ਨਹੀਂ ਹੋਣਾ ਅਤੇ ਮੇਰੇ ਪਿਆਰ ਦੀ ਇਸ ਤਰ੍ਹਾਂ ਬਲੀ ਚੜ ਜਾਵੇਗੀ। ਦੋਸਤੋ, ਬੜਾ ਹੀ ਸੋਚਦਾ ਹੈ, ਵਿਚਾਰਦਾ ਹੈ, ਲੇਕਿਨ ਕੁਝ ਨਹੀਂ ਕਰ ਪਾਉਂਦਾ, ਕਿਉਂਕਿ ਵਿਕਰਮ ਨੇ ਧੋਖੇ ਨਾਲ ਉਸ ਚਾਕੂ ਤੇ ਵੀ ਨਿਸ਼ਾਨ ਲੈ ਲਏ ਹਨ, ਉਸ ਚਾਕੂ ਤੇ ਵੀ ਉਸ ਦੇ ਉਂਗਲਾਂ ਦੇ ਨਿਸ਼ਾਨ ਹਨ ਜਿਸ ਨੇ ਉਹ ਸਭ ਕੰਮ ਕੀਤਾ ਅਤੇ ਹੁਣ ਸਾਰੇ ਸਬੂਤ, ਕੱਲੇ ਕੱਲੇ ਸਬੂਤ, ਗਵਾਹ ਵੀ ਉਸ ਦੇ ਖਿਲਾਫ ਹੋ ਗਏ ਹਨ। ਸਭ ਲੋਕ ਉਸ ਦੇ ਖਿਲਾਫ ਗਵਾਹੀ ਭਰ ਰਹੇ ਹਨ। ਦੋਸਤੋ, ਵਿਚਾਰਾ ਬੇਕਸੂਰ ਐਵੇਂ ਰਗੜਿਆ ਗਿਆ ਹੈ। ਹੁਣ ਉਹ ਦਿਨ ਹੈ ਜਦੋਂ ਫੈਸਲਾ ਸੁਣਾਇਆ ਜਾਣਾ ਹੈ। ਹੈਰਾਨ ਹੈ, ਲੇਕਿਨ ਉਸ ਨੂੰ ਪਤਾ ਹੈ ਫੈਸਲਾ ਕੀ ਆਵੇਗਾ। ਆਪਣੇ ਮਨ ਨੂੰ ਤਕੜਾ ਕਰਦਾ ਹੈ, ਆਪਣੇ ਆਪ ਨੂੰ ਹੌਸਲਾ ਦਿੰਦਾ ਹੈ, ਕੋਈ ਗੱਲ ਨਹੀਂ ਮਿੱਤਰਾ, ਇੰਨੇ ਔਖੇ ਦਿਨ ਦੇਖੇ ਹਨ, ਆ ਵੀ ਲੰਘ ਜਾਣਗੇ। ਜਿਵੇਂ ਹੀ ਜੱਜ ਸਾਹਿਬਾ ਆਪਣੇ ਪੈਨ ਨੂੰ ਤੋੜ ਕੇ ਉਹ ਫਾਂਸੀ ਦੀ ਸਜ਼ਾ ਵਾਲਾ ਫੈਸਲਾ ਸੁਣਾਉਂਦੀ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਅੱਗੇ ਸੋਚ ਨਹੀਂ ਪਾ ਰਿਹਾ, ਵਿਚਾਰ ਨਹੀਂ ਪਾ ਰਿਹਾ, ਕਿਉਂਕਿ ਸਭ ਸਬੂਤ ਉਸ ਦੇ ਖਿਲਾਫ ਹਨ, ਜ਼ਿਆਦਾ ਤਰੀਕਾਂ ਪੈਂਦੀਆਂ ਨਹੀਂ ਹਨ ਅਤੇ ਇਸ ਤਰ੍ਹਾਂ ਉਸ ਦੀ ਜ਼ਿੰਦਗੀ ਹੁਣ ਚੰਦ ਦਿਨਾਂ ਦੀ ਮਹਿਮਾਨ ਹੈ। ਉਹ ਚਾਹੁੰਦਾ ਹੈ ਵੀ ਮੈਂ ਵਿਆਹ ਕਰਕੇ ਮਰਾਂ। ਦੋਸਤੋ, ਆਪਣੇ ਵਿਆਹ ਦੀ ਅਰਜ਼ੀ ਅਗਲੇ ਕੁਝ ਦਿਨਾਂ ਬਾਅਦ ਹੀ ਲਗਾ ਦਿੰਦਾ ਹੈ। ਦੂਸਰੇ ਜੱਜਾਂ ਕੋਲ ਜਾਂਦੀ ਹੈ, ਆਪਣੀ ਅੰਤਿਮ ਇੱਛਾ ਜ਼ਾਹਰ ਕਰਦਾ ਹੈ ਵੀ ਮੈਂ ਵਿਆਹ ਕਰਾ ਕੇ ਮਰਨਾ ਚਾਹੁੰਦਾ ਹਾਂ। ਦੋਸਤੋ, ਸਭ ਲੋਕ ਮੰਨ ਜਾਂਦੇ ਹਨ, ਕੋਈ ਗੱਲ ਨਹੀਂ, ਜਿਵੇਂ ਚਾਹੁੰਦਾ ਹੈ ਉਵੇਂ ਠੀਕ ਹੈ। ਤਿੰਨ ਚਾਰ ਦਿਨਾਂ ਦੀ ਜ਼ਮਾਨਤ ਉਸ ਨੂੰ ਮਿਲ ਜਾਂਦੀ ਹੈ। ਹੁਣ ਵਿਆਹ ਵਾਲਾ ਦਿਨ ਆ ਚੁੱਕਿਆ ਹੈ। ਜਿਸ ਜੱਜ ਨੇ ਜਿਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ, ਉਹ ਅੱਜ ਉਸੇ ਦਾ ਹੀ ਜਮਾਈ ਬਣਨ ਵਾਲਾ ਹੈ। ਦੋਸਤੋ, ਇਹ ਘੜੀ ਨਾ ਤਾਂ ਕਿਸੇ ਨੇ ਸੋਚੀ ਸੀ, ਨਾ ਹੀ ਕਦੇ ਕਿਸੇ ਨੇ ਸੁਪਨੇ ਵਿੱਚ ਵੀ ਦੇਖਿਆ ਸੀ ਵੀ ਇਸ ਤਰ੍ਹਾਂ ਦਾ ਕੰਮ ਹੋ ਸਕਦਾ ਹੈ। ਦੋਸਤੋ, ਅੱਜ ਉਹ ਦਿਨ ਆ ਗਿਆ ਹੈ ਜਦੋਂ ਵਿਆਹ ਹੋਣਾ ਹੈ। ਦੋਸਤੋ, ਹੁਣ ਗੁਰਮੀਤ ਕੌਰ ਪੂਰੀ ਖੁਸ਼ ਹੈ, ਪੈਲਸ ਬੁੱਕ ਕਰ ਰੱਖਿਆ ਹੈ, ਉੱਥੇ ਸੰਦੀਪ ਨੇ ਆਣਾ ਹੈ। ਦੋਸਤੋ, ਗੇਟ ਤੇ ਰਿਬਨ ਲੈ ਕੇ ਪ੍ਰੀਤੀ ਦੀਆਂ ਸਹੇਲੀਆਂ ਖੜੀਆਂ ਹਨ। ਪ੍ਰੀਤੀ ਆਪ ਪਾਰਲਰ ਦੇ ਵਿੱਚ ਗਈ ਹੈ। ਪਹਿਲਾਂ ਤਾਂ ਸਭ ਲੋਕ ਹੈਰਾਨ ਹਨ ਵੀ ਪੁਲਿਸ ਦੀਆਂ ਗੱਡੀਆਂ ਬਰਾਤ ਦੇ ਵਿੱਚ ਕਿਉਂ ਆਈਆਂ ਹਨ, ਲੇਕਿਨ ਬਾਅਦ ਦੇ ਵਿੱਚ ਸਭ ਨੂੰ ਸਮਝ ਆ ਜਾਂਦਾ ਹੈ। ਜਦੋਂ ਸੰਦੀਪ ਆਪਣੇ ਸਿਹਰੇ ਨੂੰ ਉੱਪਰ ਕਰਕੇ ਆਪਣੀ ਸ਼ਕਲ ਦਿਖਾਉਂਦਾ ਹੈ, ਗੁਰਮੀਤ ਕੌਰ ਸਮਝ ਜਾਂਦੀ ਹੈ, ਇਹ ਤਾਂ ਉਹੀ ਇਨਸਾਨ ਹੈ, ਇਹ ਤਾਂ ਉਹੀ ਮੁੰਡਾ ਹੈ ਜਿਸ ਦੇ ਨਾਲ ਮੈਂ ਆਹ ਕੁਝ ਕੀਤਾ, ਜਿਸ ਨੂੰ ਮੈਂ ਫਾਂਸੀ ਦੀ ਸਜ਼ਾ ਸੁਣਾਈ ਅਤੇ ਤਿੰਨ ਦਿਨ ਬਾਅਦ ਇਸ ਨੂੰ ਫਾਂਸੀ ਦੀ ਸਜ਼ਾ ਹੋਣ ਵਾਲੀ ਹੈ। ਇਹ ਇੱਥੇ ਕਿਵੇਂ, ਇਹ ਕਿਵੇਂ ਲਾੜਾ ਬਣ ਕੇ ਆਇਆ ਹੈ? ਉਹ ਆਪਣੀ ਸ਼ੱਕ ਨੂੰ ਕਨਫਰਮ ਕਰਦੀ ਹੈ। ਉਸ ਨੂੰ ਸਮਝ ਆ ਗਿਆ ਹੈ, ਪਤਾ ਲੱਗ ਗਿਆ ਹੈ, ਆਹ ਭਾਣਾ ਵਾਪਰ ਚੁੱਕਿਆ ਹੈ। ਸਾਈਡ ਤੇ ਲੈ ਜਾਂਦੀ ਹੈ, ਵਿਆਹ ਨੂੰ ਰੋਕ ਦਿੱਤਾ ਜਾਂਦਾ ਹੈ। ਪ੍ਰੀਤੀ ਨੂੰ ਵੀ ਇੱਕਦਮ ਸੱਦਾ ਜਾਂਦਾ ਹੈ। ਪ੍ਰੀਤੀ ਜਿਵੇਂ ਹੀ ਇਹ ਸੁਣਦੀ ਹੈ ਤਿੰਨ ਦਿਨ ਬਾਅਦ ਇਸਨੇ ਦੁਨੀਆ ਤੋਂ ਚਲਾ ਜਾਣਾ ਹੈ, ਉਹ ਹੈਰਾਨ ਹੈ, ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਸੰਦੀਪ, ਆਹ ਕੁਝ ਕੀ ਹੋ ਗਿਆ ਹੈ? ਮੈਨੂੰ ਕਿਉਂ ਨਹੀਂ ਦੱਸਿਆ? ਮੈਂ ਸ਼ਾਇਦ ਕੁਝ ਕਰ ਸਕਦੀ। ਸੰਦੀਪ ਕਹਿੰਦਾ, ਸਾਰੇ ਸਬੂਤ ਮੇਰੇ ਖਿਲਾਫ ਹੋ ਚੁੱਕੇ ਸਨ। ਸਾਰੀ ਕਹਾਣੀ ਦੱਸਦਾ ਹੈ ਵੀ ਵਿਕਰਮ ਨੇ ਮੇਰੇ ਨਾਲ ਆਹ ਕੁਝ ਕੀਤਾ। ਜੱਜ ਸਾਹਿਬਾ ਹੈਰਾਨ ਹੈ ਅਤੇ ਪਰੇਸ਼ਾਨ ਹੈ ਵੀ ਆਹ ਤਾਂ ਮੈਂ ਕਦੇ ਸੋਚਿਆ ਨਹੀਂ ਸੀ, ਤੂੰ ਉਦੋਂ ਮੈਨੂੰ ਦੱਸਦਾ ਵੀ ਸੀ, ਕੋਰਟ ਦੇ ਵਿੱਚ ਤਰੀਕਾਂ ਵਿੱਚ ਤੁਸੀਂ ਆਹ ਦਲੀਲ ਵੀ ਦਿੱਤੀ, ਮੈਂ ਨਹੀਂ ਮੰਨਿਆ, ਸ਼ਾਇਦ ਮੈਨੂੰ ਲੱਗਿਆ ਤੂੰ ਝੂਠ ਬੋਲਦਾ ਹੋਵੇਂਗਾ। ਦੋਸਤੋ, ਜੱਜ ਦੁਬਾਰਾ ਮੌਕੇ ਤੇ ਹੀ ਕੇਸ ਓਪਨ ਕਰਦੀ ਹੈ, ਆਪਣੀ ਛੁੱਟੀ ਨੂੰ ਕੈਂਸਲ ਕਰਾਉਂਦੀ ਹੈ, ਦੁਬਾਰਾ ਸੁਣਵਾਈ ਕਰਦੀ ਹੈ। ਇਸ ਵਾਰ ਸੰਦੀਪ ਨੂੰ ਆਖਦੀ ਹੈ, ਤੁਸੀਂ ਰਸਤੇ ਦੀਆਂ ਸਾਰੀਆਂ ਸੀਸੀਟੀਵੀ ਕੈਮਰੇ ਮੰਗਾਓ, ਜਿੱਥੇ ਜਿੱਥੇ ਕੈਮਰੇ ਹਨ ਉੱਥੇ ਪਤਾ ਲੱਗ ਜਾਵੇਗਾ ਵੀ ਤੂੰ ਵਿਕਰਮ ਦੇ ਨਾਲ ਗਿਆ ਹੈ ਅਤੇ ਉਸ ਦੇ ਵਿੱਚ ਉਹ ਗੱਡੀ ਦਿਖ ਜਾਵੇਗੀ। ਦੋਸਤੋ, ਵਿਕਰਮ ਨੂੰ ਵੀ ਇਸ ਤਰ੍ਹਾਂ ਕੋਰਟ ਦੇ ਕਚਹਿਰੇ ਵਿੱਚ ਲਿਆ ਜਾਂਦਾ ਹੈ। ਉਸ ਨੂੰ ਜਿਵੇਂ ਹੀ ਕੁੱਟਿਆ ਮਾਰਿਆ ਜਾਂਦਾ ਹੈ, ਉਸ ਨੂੰ ਰਿਮਾਂਡ ਤੇ ਲਿਆ ਜਾਂਦਾ ਹੈ ਅਤੇ ਆਪ ਹੀ ਮੰਨ ਜਾਂਦਾ ਹੈ, ਮੈਂ ਇਹ ਕੰਮ ਕੀਤਾ। ਪੁਲਿਸ ਜਦੋਂ ਹੋਰ ਛਿੱਤਰ ਫੇਰਦੀ ਹੈ, ਉਸ ਨੂੰ ਹੋਰ ਜ਼ਿਆਦਾ ਮਨਾਇਆ ਜਾਂਦਾ ਹੈ। ਸਾਰੀ ਕਹਾਣੀ ਆਪ ਮੂੰਹੋਂ ਉਗਲ ਜਾਂਦਾ ਹੈ ਵੀ ਮੈਂ ਸਿਮਰਨ ਨੂੰ ਬਹੁਤ ਪਿਆਰ ਕਰਦਾ ਸੀ, ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਲੇਕਿਨ ਜਦੋਂ ਹੀ ਮੈਂ ਸਿਮਰਨ ਨੂੰ ਪ੍ਰਪੋਜ਼ ਕੀਤਾ, ਮੈਂ ਉਸ ਨੂੰ ਪੁੱਛਿਆ ਵੀ ਮੇਰੇ ਨਾਲ ਵਿਆਹ ਕਰੇਂਗੀ, ਸਾਫ਼ ਮੁੱਕਰ ਗਈ ਹੈ। ਸਿਮਰਨ ਨੇ ਕਿਹਾ ਵੀ ਤੂੰ ਮੇਰੇ ਤੋਂ ਘੱਟ ਤਨਖਾਹ ਵਾਲਾ ਹੈ, ਮੇਰੇ ਤੋਂ ਘੱਟ ਪੜ੍ਹਿਆ ਲਿਖਿਆ ਹੈ ਅਤੇ ਉਸਨੇ ਮੈਨੂੰ ਖਰੀਆਂ ਖੋਟੀਆਂ ਸੁਣਾਈਆਂ, ਸਾਰਿਆਂ ਸਾਹਮਣੇ ਮੈਨੂੰ ਜਲੀਲ ਕੀਤਾ, ਮੇਰੇ ਥੱਪੜ ਮਾਰ ਦਿੱਤਾ। ਮੇਰੇ ਤੋਂ ਆਪ ਬਰਦਾਸ਼ਤ ਨਹੀਂ ਹੋਇਆ, ਮੈਂ ਤਾਂ ਮੌਕਾ ਭਾਲਦਾ ਸੀ। ਇੱਕ ਦਿਨ ਅਚਾਨਕ ਹੀ ਮੈਨੂੰ ਮੌਕਾ ਮਿਲ ਗਿਆ। ਸਿਮਰਨ ਆਫਿਸ ਦੇ ਵਿੱਚ ਇਕੱਲੀ ਸੀ। ਮੈਂ ਉਸ ਨੂੰ ਆਖਿਆ ਵੀ ਸੰਦੀਪ ਨੇ ਤੈਨੂੰ ਬੁਲਾਇਆ ਹੈ ਅਤੇ ਇਸ ਹੋਟਲ ਦੇ ਵਿੱਚ ਇੰਨੇ ਵਜੇ ਉਹਨੇ ਪਾਰਟੀ ਰੱਖੀ ਹੈ, ਉਸ ਦਾ ਜਨਮ ਦਿਨ ਹੈ। ਉਹ ਅਚਾਨਕ ਹੀ ਉਹ ਇੱਕਦਮ ਮੰਨ ਗਈ ਅਤੇ ਕੋਈ ਗੱਲ ਨਹੀਂ, ਮੈਂ ਉੱਥੇ ਪਹੁੰਚ ਜਾਵਾਂਗੀ। ਹੋਟਲ ਦੇ ਵਿੱਚ ਆਂਦੀ ਹੈ ਅਤੇ ਉੱਥੇ ਮੈਂ ਉਸ ਨਾਲ ਆਹ ਕੰਮ ਕੀਤਾ ਅਤੇ ਬਾਅਦ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਸਭ ਕੁਝ ਸੁਣਾਉਂਦਾ ਹੈ। ਜਿਵੇਂ ਹੀ ਪੁਲਿਸ ਵਾਲੇ ਉਸ ਹੋਟਲ ਦੇ ਵਿੱਚ ਜਾਂਦੇ ਹਨ, ਉੱਥੋਂ ਦੀ ਸੀਸੀਟੀਵੀ ਕੈਮਰੇ ਫਰੋਲਦੇ ਹਨ। ਸੱਚ ਕਹਿ ਰਿਹਾ ਹੈ, ਬਿਲਕੁਲ ਸਹੀ ਕਹਿ ਰਿਹਾ ਹੈ, ਇੱਥੇ ਆਇਆ ਸੀ ਅਤੇ ਇੱਥੋਂ ਬਾਹਰ ਸੂਟਕੇਸ ਲੈ ਕੇ ਨਿਕਲਿਆ ਹੈ। ਉਹੀ ਸੂਟਕੇਸ ਉਸਨੇ ਫਿਰ ਸੰਦੀਪ ਦੇ ਹੱਥ ਫੜਾ ਦਿੱਤਾ ਹੈ ਅਤੇ ਬਿਲਕੁਲ ਸਭ ਮੰਨ ਗਿਆ ਹੈ। ਦੋਸਤੋ, ਵਿਕਰਮ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਇਧਰੋਂ ਸੰਦੀਪ ਨੂੰ ਵਿਚਾਰੇ ਨੂੰ ਬੇਗੁਨਾਹ ਸਾਬਤ ਕੀਤਾ ਜਾਂਦਾ ਹੈ। ਦੋਸਤੋ, ਆਪਣਾ ਕਾਨੂੰਨ ਅੰਨ੍ਹਾ ਹੋ ਚੁੱਕਿਆ ਹੈ, ਸਬੂਤਾਂ ਅੱਗੇ ਕੁਝ ਨਹੀਂ ਦਿਖਦਾ, ਭਾਵੇਂ ਉਹ ਸੱਚੇ ਹੋਣ ਭਾਵੇਂ ਝੂਠੇ। ਝੂਠੇ ਸਬੂਤ ਬਣਾਉਣੇ ਬਹੁਤ ਸੌਖੇ ਹਨ ਅਤੇ ਇਸ ਤਰ੍ਹਾਂ ਕਈ ਬੇਗੁਨਾਹ ਅੱਜ ਜੇਲ੍ਹਾਂ ਦੇ ਵਿੱਚ ਹਨ। ਕਈ ਬੇਗੁਨਾਹ ਫਾਂਸੀ ਦੇ ਤਖਤੇ ਤੇ ਚੜ੍ਹ ਜਾਂਦੇ ਹਨ, ਬਾਅਦ ਦੇ ਵਿੱਚ ਉਹਨਾਂ ਦੀ ਬੇਗੁਨਾਹੀ ਸਾਬਤ ਹੁੰਦੀ ਹੈ। ਦੋਸਤੋ, ਇਸ ਤਰ੍ਹਾਂ ਜੇਕਰ ਉਹ ਜੱਜ ਉਸ ਦੀ ਸੱਸ ਨਾ ਹੁੰਦੀ ਤਾਂ ਵਿਚਾਰਾ ਅੱਜ ਇਸ ਦੁਨੀਆ ਤੋਂ ਚਲਾ ਜਾਣਾ ਸੀ। ਇਹ ਤਾਂ ਆਪਣੇ ਕਾਨੂੰਨ ਦੀ ਦੋ ਰੂਪੀ ਹੈ, ਬਹਿਰੂਪੀਆ ਕਾਨੂੰਨ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਉਸ ਤੋਂ ਬਾਅਦ ਉਸੇ ਅਗਲੇ ਹੀ ਦਿਨ ਸੰਦੀਪ ਦਾ ਵਿਆਹ ਗੱਜ ਵਾਜਿਆਂ ਦੇ ਨਾਲ ਪ੍ਰੀਤੀ ਨਾਲ ਹੁੰਦਾ ਹੈ। ਦੁਬਾਰਾ ਉਸ ਨੂੰ ਨੌਕਰੀ ਮਿਲ ਜਾਂਦੀ ਹੈ, ਆਪਣਾ ਪਿਆਰ ਮਿਲ ਜਾਂਦਾ ਹੈ, ਵਿਆਹ ਕਰਾ ਲੈਂਦਾ ਹੈ ਅਤੇ ਆਪਣੀ ਸੱਸ ਦਾ ਧੰਨਵਾਦੀ ਰਹਿੰਦਾ ਹੈ। ਸਾਰੀ ਉਮਰ ਉਸ ਦੇ ਚਰਨ ਧੋ ਧੋ ਕੇ ਪੀਂਦਾ ਹੈ, ਕਿਉਂਕਿ ਉਸੇ ਨੇ ਹੀ ਉਸ ਦੀ ਜਾਨ ਬਚਾਈ ਹੈ। ਜੇਕਰ ਨਾ ਹੁੰਦੀ ਸ਼ਾਇਦ ਅੱਜ ਇਸ ਦੁਨੀਆ ਤੇ ਨਹੀਂ ਹੋਣਾ ਸੀ। ਮਰਦੇ ਦਮ ਤੱਕ ਆਪਣੀ ਸੱਸ ਦੀ ਸੇਵਾ ਕਰਦਾ ਹੈ। ਰਿਟਾਇਰ ਹੋਣ ਤੋਂ ਬਾਅਦ ਵੀ ਉਸ ਦਾ ਪੂਰਾ ਧਿਆਨ ਰੱਖਦਾ ਹੈ, ਆਪਣੀ ਸਕੀ ਮਾਤਾ ਵਾਂਗ ਉਸ ਦਾ ਧਿਆਨ ਰੱਖਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. Channel ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।